ਮੋਦੀ ਸਰਕਾਰ ਦਾ ਮੁਆਵਜ਼ਾ ਸਿੱਧਾ ਕਿਸਾਨਾਂ ਤੇ ਮਜ਼ਦੂਰਾਂ ਦੇ ਖਾਤਿਆਂ ਦਾ ਫੈਸਲਾ ਬੇਹੱਦ ਸ਼ਲਾਘਾਯੋਗ, ਬਾਗਾ ਜੋਹਲ। 12,530 ਹਜ਼ਾਰ ਕਰੋੜ ਰੁਪਏ ਕਿੱਥੇ ਗਏ, ਦੱਸੇ ਪੰਜਾਬ ਸਰਕਾਰ। ਸਿਰਫ ਤਾਂ ਸਿਰਫ ਫੋਕੇ ਦਮਗਜੇ, ਵਾਸਤਵ ਵਿੱਚ ਹੜ੍ਹ ਪੀੜਤਾਂ ਲਈ ਕੁਝ ਨਹੀਂ ਹੋ ਰਿਹਾ। ਮੋਦੀ ਸਰਕਾਰ ਦਾ ਮੁਆਵਜ਼ਾ ਸਿੱਧਾ ਕਿਸਾਨਾਂ ਤੇ ਮਜ਼ਦੂਰਾਂ ਦੇ ਖਾਤਿਆਂ ਵਿੱਚ ਜਾਵੇਗਾ ਦਾ ਫੈਸਲਾ ਬੇਹੱਦ ਸ਼ਲਾਘਾਯੋਗ ਹੈ ਤੇ ਪੰਜਾਬ ਸਰਕਾਰ ਤਾਂ ਸਿਰਫ ਤਾਂ ਸਿਰਫ ਫੋਕੇ ਦਮਗਜੇ ਹੀ ਮਾਰ ਰਹੀ ਹੈ ਤੇ ਵਾਸਤਵ ਵਿੱਚ ਜ਼ਮੀਨੀ ਪੱਧਰ ਤੇ ਹੜ੍ਹ ਪੀੜਤਾਂ ਲਈ ਕੁਝ ਨਹੀਂ ਹੋ ਰਿਹਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਭਾਰਤੀ ਜਨਤਾ ਪਾਰਟੀ ਐਸਸੀ ਵਿੰਗ ਦੇ ਜ਼ਿਲ੍ਹਾ ਜਨਰਲ ਸਕੱਤਰ ਤੇ ਆਵਾਜ਼ੇ ਆਵਾਮ ਸ਼੍ਰੀਮਾਨ ਪਰਮਜੀਤ ਪੰਮਾ ਬਾਗਾ ਜੋਹਲ ਨੇ ਅੱਜ Focus Punjabi ਨਾਲ ਗੱਲਬਾਤ ਦੌਰਾਨ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਕੇਂਦਰ ਤਾਂ ਪਹਿਲਾਂ ਹੀ 12,530 ਹਜ਼ਾਰ ਕਰੋੜ ਰੁਪਏ ਭੇਜ ਚੁੱਕਾ ਹੈ ਤੇ ਰੁਪਏ ਕਿੱਥੇ ਗਏ? ਪੰਜਾਬ ਸਰਕਾਰ ਇਸ ਮਾਮਲੇ ਵਿੱਚ ਮੌਨਾਧਾਰੀ ਬਣ ਕੇ ਬੈਠੀ ਹੈ। ਉਧਰ ਸਾਰਾ ਮੰਤਰੀ ਮੰਡਲ ਹੀ ਕੇਂਦਰ ਸਰਕਾਰ ਨੂੰ ਭੰਡਣ ਤੇ ਲੱਗਾ ਹੋਇਆ ਹੈ, ਜੋ ਕਿ ਨਿੰਦਣਯੋਗ ਹੈ। ਭਾਰਤੀ ਜਨਤਾ ਪਾਰਟੀ ਆਗੂ ਨੇ ਕਿਹਾ ਕਿ ਇਹ ਮੌਕਾ ਤਾਂ ਮਿਲ ਕੇ ਕੰਮ ਕਰਨ ਦਾ ਹੈ, ਤਾਂ ਕਿ ਹੜ੍ਹ ਪੀੜਤਾਂ ਦਾ ਮੁੜ ਵਸੇਬਾ ਹੋ ਸਕੇ ਤੇ ਉਹ ਆਮ ਜਨ ਜੀਵਨ ਜੀ ਸਕਣ। ਬਾਗਾ ਜੋਹਲ ਨੇ ਕਾਂਗਰਸ ਤੇ ਵੀ ਹਮਲਾ ਕੀਤਾ ਤੇ ਆਖਿਆ ਕਿ ਕਾਂਗਰਸ ਸਿਰਫ ਡਰਾਮੇਬਾਜ਼ੀ ਤੋਂ ਸਿਵਾ ਕੁਝ ਨਹੀਂ ਕਰ ਰਹੀ, ਇਹ ਸਿਰਫ ਇੱਕ ਦੂਜੇ ਨੂੰ ਦੋਸ਼ੀ ਬਣਾ ਰਹੇ ਹਨ, ਜੋ ਠੀਕ ਨਹੀਂ। ਬਾਗਾ ਜੋਹਲ ਨੇ ਮਾਨ ਸਰਕਾਰ ਨੂੰ ਅਪੀਲ ਕੀਤੀ ਕਿ ਮਨ ਮੁਟਾਵ ਛੱਡੋ ਤੇ ਪੀੜਤ ਲੋਕਾਂ ਦੀ ਸਾਰ ਲਵੋ ਤੇ ਖੁਦ ਜ਼ਮੀਨੀ ਹਕੀਕਤ ਪਤਾ ਕਰੋ।
ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਸਾਡਾ ਜੋ ਭਗਵੰਤ ਮਾਨ ਹੈ, ਇਹ ਝੂਠ ਇੰਨਾ ਕੁ ਬੋਲਦਾ ਆ, ਇੰਨਾ ਝੂਠ ਬੋਲਦਾ ਜਿਹਦਾ ਕੋਈ ਪੈਰ ਨਹੀਂ ਝੂਠ ਦੇ, ਹੱਦ ਤੋਂ ਵੱਧ। ਔਰ ਉਹਨੇ 20,000 ਕਰੋੜ ਦੀ ਇਹਨੇ ਮੰਗ ਕੀਤੀ ਹੈ, ਜਿੱਥੇ ਕਿ ਉਹਨੇ ਪਹਿਲਾਂ ਵੀ 13,000 ਕਰੋੜ ਰੁਪਈਆ ਦਿੱਤਾ ਆ ਸੈਂਟਰ ਸਰਕਾਰ ਨੇ, ਤੇ ਦੁਬਾਰਾ ਇਹਨੇ ਫੇਰ 20,000 ਕਰੋੜ ਦੀ ਮੰਗ ਕੀਤੀ। ਪਰ ਜਿਹੜੇ ਪਹਿਲਾਂ ਇੰਨੇ ਪੈਸੇ ਦਿੱਤੇ ਆ, ਉਹ ਜੋ ਸੈਂਟਰ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਹੈ, ਕੀ ਕੀਤਾ ਇਹਨੇ? ਕਿਤੇ ਲਾਇਆ? ਕਿਤੇ ਕੁਛ ਨਹੀਂ ਲਾਇਆ। ਔਰ ਹੜ੍ਹ ਪੀੜਤਾਂ ਦੇ ਵਿੱਚ ਵੀ ਇਹਨੇ ਕਿਸੇ ਦਾ ਕੋਈ ਬਾਂਹ ਨਹੀਂ ਫੜੀ। ਸਿਰਫ ਤੇ ਸਿਰਫ ਝੂਠ ਬੋਲਣ ਦੇ ਇਹ ਲੱਗੇ ਹੋਏ ਆ। ਤੇ ਹੁਣ ਵੀ ਇਹਨਾਂ ਨੇ, ਸੈਂਟਰ ਸਰਕਾਰ ਨੇ 1600 ਕਰੋੜ ਰੁਪਈਆ ਜੋ ਕਿ ਪੰਜਾਬ ਨੂੰ ਦੇਣ ਦਾ ਵਾਅਦਾ ਕੀਤਾ।
ਬਾਗਾ ਜੀ, ਤੁਹਾਡਾ ਮੰਤਰੀ ਆਇਆ ਕੇਂਦਰ ਦਾ, ਉਹਨੇ ਕਿਹਾ ਕਿ ਪੈਸਾ ਜਿਹੜਾ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ ਜਾਏਗਾ, ਇਹ ਪੈਸਾ ਸਿੱਧਾ ਲੋਕਾਂ ਦੇ ਖਾਤੇ 'ਚ ਜਾਏਗਾ। ਕੀ ਕਹਿਣਾ ਚਾਹੋਗੇ, ਇਹ ਚੰਗਾ ਕਦਮ ਹੈ ਕੇਂਦਰ ਸਰਕਾਰ ਦਾ?
ਮੈਂ ਤਾਂ ਕਹਿੰਦਾ ਇਹ ਬਹੁਤ ਹੀ ਵਧੀਆ ਕਦਮ ਚੁੱਕਿਆ ਇਹਨੇ, ਜੋ ਕਿ ਪੰਜਾਬ ਸਰਕਾਰ ਨਾ ਦੇਣ ਨਾਲੋਂ ਸਿੱਧਾ ਪਬਲਿਕ ਦੇ ਖਾਤੇ ਵਿੱਚ ਪੈਸਾ ਜਾਵੇ। ਹੁਣ ਤੁਸੀਂ ਦੇਖਦੇ ਹੋ ਕਿ ਬਿਹਾਰ ਦੇ ਵਿੱਚ ਹਰ ਲੇਡੀਜ਼ ਦੇ ਖਾਤੇ ਵਿੱਚ 10-10 ਹਜ਼ਾਰ ਰੁਪਈਆ ਗਿਆ, ਜਿਹਦੇ ਵਿੱਚ ਕੋਈ ਵਿਚੋਲਿਆ ਨਹੀਂ ਰੱਖਿਆ ਗਿਆ, ਕੋਈ ਸਰਕਾਰ ਨਹੀਂ ਰੱਖੀ ਗਈ ਉੱਥੇ ਦੀ, ਉਹ ਸਟੇਟ ਦੀ ਕੋਈ ਸਰਕਾਰ ਨਹੀਂ ਰੱਖੀ ਗਈ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ 21-2100 ਰੁਪਈਆ ਹਰ ਲੇਡੀਜ਼ ਦੇ ਖਾਤੇ ਵਿੱਚ ਉਹਨੇ ਪਾਇਆ, ਜੋ ਉਹਨੇ ਵਾਅਦਾ ਕੀਤਾ ਸੀਗਾ। ਪਰ ਸਾਡੀ ਜੋ ਸੈਂਟਰ, ਪੰਜਾਬ ਸਰਕਾਰ ਆ, ਕੀ ਕਰ ਰਹੀ ਹੈ? ਲੋਕਾਂ ਦੇ ਬਣਦੇ ਹੱਕ ਵੀ ਖਾ ਰਹੀ ਆ।